ਸ੍ਰੀ ਅਕਾਲ।
ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਬਾਈ, ਦੇਣ ਲੱਗੇ ਆਂ ਗੋਲੀਆਂ।
ਦਵਾਈ ਦਿੰਦੇ ਆ ਕਬੂਤਰਾਂ ਨੂੰ ਤੇ ਇਹਨਾਂ ਨੂੰ ਦੇਤੀ ਵੀਰੇ, ਇਹਨਾਂ ਨੂੰ ਪਹਿਲਾਂ ਦੇਤੀ। ਹਟੇ ਨਾ, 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 ਨਾ।
ਆਇਆ, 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 ਆਇਆ ਪੁੱਤ।
ਲਓ ਜੀ, ਲਿਆਓ ਬਈ, ਉਹਨਾਂ ਨੂੰ ਦਿਖਾਵਾਂ ਕਿਹੜੀ ਆਪਾਂ ਦਿੰਨੇ ਆ ਦਵਾਈ। ਆ ਲਓ, ਦੰਦਾ ਚੋਬਰ ਬੈਠਾ ਸਾਡਾ। ਲੱਤ 'ਚ ਘੁੱਟ ਕੇ ਰੱਖਿਆ ਕਰ ਕਬੂਤਰਾਂ, ਹੱਥ 'ਚ ਨਾ ਘੁੱਟ, ਇਹਨਾਂ ਦੇ ਖੰਭ ਤਾਂ ਹੀ ਉਹ ਹੁੰਦੇ ਨੇ। ਲੈ ਚਿੱਟੀਆਂ ਦਾ ਜੀ, ਜਿਹੜਾ ਐਤਕੀ ਉੱਡਦਾ ਸੀ ਉਹ ਆ ਵੀਰੇ ਇਹ।
ਕਾਂਤ ਵਾਲਾ।
ਹਾਂ, ਇਹ ਬਾਜੀ ਛੱਡਣ ਨੂੰ ਫੁੱਲ ਤਿਆਰ ਸੀ, ਪਰ ਉਂਝੋਂ ਖਰਾਬ ਹੋ ਗਏ ਸਾਤੋਂ।
ਹੋਰ ਖੜਾ ਕਾਂਤ ਵਾਲਾ।
ਬਣਾਏ ਚੱਲਦਾ ਸਮਾਨ ਬੱਲੀਏ। ਆ ਸਾਰੀ ਇੱਕ ਨਸਲ ਦੇ ਨੇ ਵੀਰੇ ਆਹ। ਇਹਨਾਂ ਦੇ ਵਿੱਚੋਂ ਚਾਰ ਪੰਜ ਨੂੰ ਇਹਨਾਂ ਨੇ ਦੇ ਵੀ ਦਿੱਤੀ। ਆਹ ਦੇ, ਸਾਰੇ ਇੱਕ ਬਰੀਡ ਆ ਚਿੱਟੀਆਂ ਵਾਲਿਆਂ ਦੇ। ਇਹ ਉੱਡਣ ਵਾਲੇ ਨੇ ਆਪਣੇ, ਇਹ ਚੋਂ ਦੋ ਚਾਰ ਰੱਖਾਂਗੇ ਵੀ ਆਪਾਂ ਤੇ ਬਾਕੀ ਉਡਾਵਾਂਗੇ। ਹੈਲੋ, ਲੈ ਪੁੱਤ ਓਏ, ਕਿੱਧਰ ਖੜਾ ਫੜ ਫੜ ਕੇ ਛੱਡਣ ਨੂੰ। ਆਹ ਹੋਰ ਨਸਲ ਆ ਵੀਰੇ, ਇਹ 'ਚ ਦੋ ਨਸਲਾਂ ਮਿਕਸ ਨੇ, ਇੱਕ ਕਾਣਿਆਂ ਵਾਲੀ, ਇੱਕ ਪੀਲੀਆਂ ਵਾਲੀ, ਇੱਕ ਆ ਕਬੂਤਰ ਚਿੱਟੀਆਂ ਵਾਲਾ।
ਉਹਨੂੰ ਯਾਰ।
ਲੈ ਵੀਰੇ, ਦੇਤੀ ਅੱਧਿਆਂ ਨੂੰ ਤਾਂ, ਤੇ ਇਹਨੂੰ ਬੰਨ੍ਹਦੇ ਆਂ ਅਸੀਂ, ਗਝਾ ਲੈਣਾ ਪਹਿਲਾਂ। ਇਹਦੇ ਖੰਭ ਖੁੰਭ ਠੀਕ ਨੇ, ਮੁੰਡਾ ਲੱਗਿਆ ਖੋਲ੍ਹਣ ਚੋਬਰ ਸਾਡਾ। ਆਹ ਰਹਿ ਗਏ, ਇਹਨਾਂ ਨੂੰ ਵੀ ਦਿੰਨੇ ਆ। ਇਹ ਤਾਂ ਇਹਨਾਂ ਨੇ ਹੀ ਦੇ ਦਿਆ ਕਰਨੀ ਆ, ਮੁੰਡਾ ਜਿਹਾ ਢਿੱਲਾ ਥੋੜ੍ਹਾ ਜਿਹਾ ਤਾਂ, ਨਹੀਂ ਤਾਂ ਆਪਾਂ ਨੂੰ ਕੋਈ ਫਿਕਰ ਨਹੀਂ, ਆਹ ਦੇ ਦਿੰਦਾ ਜਵਾਕ ਜਿਹਾ। ਇੱਧਰ ਨੂੰ, ਇੱਧਰ ਨੂੰ, ਉਹ ਇੱਧਰ ਨੂੰ। ਹਾਂ, ਹੋਰ ਕੱਸਤਾ ਸਾਲੇ ਨੇ। ਚੱਲ ਕੋਈ ਨਹੀਂ, ਲਿਆ ਬੰਨ੍ਹ ਦਈਏ ਇਹਨੂੰ। ਲੈ ਵੀਰੇ, ਟੰਗ ਤਾ ਉਹ ਤਾਂ ਉੱਤੇ, ਤੇ ਇਹਨਾਂ ਨੂੰ ਵੀ ਦੇ ਦਈਏ ਹੁਣ। ਇਹ ਚ ਨਸਲ ਦੋ ਨੇ, ਤਿੰਨ ਨੇ, ਇੱਕ ਆ ਕਾਲਾ ਚੀਨਾ ਜਾਂ ਹੋਰ ਨਸਲ ਦਾ, ਆਹ ਹੋਰ ਨਸਲ ਦਾ ਖੱਟੀਆਂ ਦਾ ਜਿਹੜਾ ਬੈਠਾ ਮੂਹਰੇ, ਬਾਕੀ ਕਾਣੇ ਵਾਲੇ ਨੇ ਸਾਰੇ। ਇਹ ਚ ਇੱਕ ਦੋ ਹੋਰ ਨੇ, ਇੱਕ ਆ ਕਾਲ ਸਿਰਾ ਖੱਟੀਆਂ ਦਾ ਹੋਰ ਆ, ਇੱਕ ਸ਼ਾਹ ਅੱਖਾ ਹੋਰ ਆ। ਆਹ ਆ ਦੇ ਆ। ਤਿੰਨ ਨਸਲਾਂ ਨੇ ਇਹ 'ਚ, ਇੱਕ ਨਸਲ ਦਾ ਇੱਕ ਕਬੂਤਰ ਆ, ਇੱਕ ਦੇ ਦੋ, ਇਹ ਤਿੰਨ ਨੇ, ਬਾਕੀ ਸਾਰੇ ਇੱਕ ਦੇ ਨੇ ਕਾਣੇ ਦੇ। ਕਾਣੇ ਦੇ ਆਪਣੇ ਕੋਲ ਕਈ ਕਬੂਤਰ ਹੋ ਗਏ ਅਰਸ਼ਨ, ਦੋ ਦੋ ਤਾਂ ਉੱਧਰ ਬੈਠੇ ਨੇ। ਉਹ ਭਰਾ, ਅੰਦਰੋਂ ਤਿੰਨ ਚਾਰ ਕਬੂਤਰ ਪੱਟਦੇ ਆਪਾਂ, ਬਾਕੀ ਜਵਾਕ ਆ ਪੱਟਦੇ ਨੇ ਆਦੇ। ਅੰਦਰਲੇ ਖੰਭ ਬਾਹਲੇ ਮਾੜੇ ਸੀਗੇ।
ਆ ਸਹੀ ਨੇ।
ਜਿਹੜੇ ਸਹੀ ਨੇ ਉਹ ਛੱਡ ਦੇ। ਆ ਜਿਹੜੇ ਝੜ ਕੇ ਆਏ ਨੇ ਨਾ ਨਾਲ, ਆ ਚਿੱਟੇ ਚਿੱਟਿਆਂ ਦੇ ਨਾਲ ਸਹੀ ਆਏ ਹੋਣਗੇ, ਬੜੇ ਨੇ ਜਿਹੜੇ।
ਦੇਖ ਕੇ ਮੈਨੂੰ ਪੱਟਦੀ ਯਾਰ। ਲਓ ਵੀਰੇ, ਇਹਨਾਂ ਚੋਂ ਪੱਟੇ ਨੇ ਮੁੰਡਿਆਂ ਨੇ ਇਹਨਾਂ ਨੇ।
ਤਿੰਨ ਪੜਤੇ।
ਲੈ ਇਹਨੂੰ ਧੁੱਪੇ ਕਰਦਾ ਉਰੇ। ਲਓ, ਇਹ ਜੋ ਤਿੰਨ ਪੱਟਤੇ, ਇੱਕ ਆਹ ਪੱਟਤਾ ਕਾਲ ਸਿਰਾ, ਇੱਕ ਆਹ ਪੱਟਤਾ, ਇੱਕ ਆਹ ਪੱਟਤਾ ਆਹ। ਲਿਆਓ ਵੀਰੇ, ਮੈਂ ਲਿਆਵਾਂ ਨੂੰ
ਤੇ ਜਸ਼ਨ ਤਾਂ ਹਿੱਲਣ ਵੀ ਨਹੀਂ ਦਿੰਦਾ। ਅੜੇ ਤਾਂ ਹਿੱਲਣ ਵੀ ਨਹੀਂ ਦਿੰਦਾ।
ਵਧੀਆ ਸਮਾਂ ਤੇ ਬਾਈ ਖਰਾਕ ਖਰੂਕ ਦੇਤੀ ਤੀ। ਨੋਨੀ ਬਾਈ ਚੜਾਉਂਦਾ ਤੀ ਪਤੰਗ, ਇੰਨੀ ਡੋਰ ਛੱਡਤੀ ਸਾਲ ਨੇ, ਉਹ ਰੱਬ ਚ ਲਾਤਾ। ਮੈਂ ਚਲੇ ਗਿਆ ਥੱਲੇ, ਆਪਣਾ ਪੇਚੇ ਪਾਉਣ ਲੱਗ ਗਿਆ, ਸਿੱਧੀ ਡੋਰ ਗੱਟੂ ਜਿਹਾ ਸਿੱਧਾ ਕਰਕੇ ਪਰੇ ਨੂੰ। ਆ ਮੁੰਡਾ ਆਇਆ ਹੁਣ ਬਾਅਦ ਚ, ਇਹਨੇ ਲਾਇਆ, ਉਹ ਤਾਂ ਅਸੀਂ ਵੜਤਾ। ਫਿਰ ਆਏ ਹੁਣ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ, ਦਈਏ ਖੁਰਾਕ ਤਾਂ ਦੇਤੀ ਤੀ ਵੀਰੇ। ਤੇ ਰੱਬ ਤੁਹਾਡਾ ਭਲਾ ਕਰੇ। ਬੱਚੇ ਨਿਕਲੇ ਆਪਣੇ ਕੋਲ ਦੋ ਖੁੱਡੇ 'ਚ, ਦੋਏ ਪਲ ਗਏ ਆਦੇ, ਇਹ ਪਲ ਜਾਣੇ ਬਸ। ਇਹ ਚ ਨਾ ਬਲੱਡ ਆ, ਇੱਕ ਤਾਂ ਇੱਕ ਪਾਸੇ ਤਾਂ ਜੈਪੁਰੇ ਵਾਲੀ ਦੇ ਨੇ ਦੋਏ ਪਾਸਿਓਂ ਖੂਨ, ਚਿੱਟੀਆਂ ਵਾਲੀਆਂ ਇਹਨਾਂ ਦੀਆਂ ਮਾਵਾਂ ਨੇ, ਜਵਾਕਾਂ ਜਿਹੜੇ ਲੱਗੇ ਹੋਏ ਨੇ ਗਾਹਾਂ। ਇੱਕ ਬਲੱਡ ਪੀਲੀਆਂ ਦਾ ਇਹ ਚ, ਜਿਹੜਾ ਪੀਲੀਆਂ ਦਾ ਕਬੂਤਰ ਵਿੱਕੀ ਕੋਲੋਂ ਆਇਆ ਤੇ ਉਹ ਕਬੂਤਰੀ ਲੱਗੀ ਆ ਕਾਲ ਸਿਰੀ। ਮੈਂ ਤੁਹਾਨੂੰ ਅੰਦਰ ਹੋ ਕੇ ਦਿਖਾਉਣਾ। ਇਹ ਵਾਹਿਗੁਰੂ ਮਾਲਕਾ ਸੁੱਖ ਰੱਖੀ ਐਤਕੀ। ਆਹ ਕਬੂਤਰੀ ਲੱਗੀ ਹੋਈ ਇਹਦੇ ਨਾਲ, ਉਹ ਕਬੂਤਰ ਨਾਲ, ਕਬੂਤਰ ਤੁਹਾਨੂੰ ਦਿਖਾਉਣਾ, ਇੱਥੇ ਬੈਠਾ ਥੱਲੇ। ਤੇ ਆਹ ਕਬੂਤਰ ਆਹ ਨਹੀਂ ਗੂੜਾ ਯਾਰ, ਉਹ ਪਤਾ ਨਹੀਂ ਕਿਹੜਾ ਇਹਨਾਂ ਚੋਂ ਆਹੀ ਆ। ਆਹ ਖੱਟੀਆਂ ਦਾ ਕਬੂਤਰ ਆਹ ਵੀਰੇ, ਲਾਲ ਸਿਰਾ ਜਿਹਾ। ਇਹ ਇੱਕ ਬਲੱਡ ਦੇ ਕਈ ਫਿਰਦੇ ਨੇ ਉਰੇ। ਆਹ ਵੀ ਉਹਨਾਂ ਦਾ, ਆਹ ਵੀ ਇਹਨਾਂ ਦਾ ਕਾਣੇ ਦਾ, ਆਹ ਵੀ ਕਾਣੇ ਦਾ, ਤਿੰਨੇ ਕਾਣੇ ਦੇ। ਆ ਚੌਥਾ ਹੋਰ ਆ। ਆਹ ਵੀ ਆਹ ਕਾਣੇ ਦਾ ਪਿਓਰ ਆਹ, ਆਹ ਵੀ ਕਾਣੇ ਦਾ ਹੀ ਆਹ। ਆਹ ਕਬੂਤਰੀ ਵੀ ਕਾਣੇ ਦੀ ਉਹ ਆ। ਆਹ ਗਾਹਾਂ ਇਹਨਾਂ ਦੀ ਪੱਠੀ ਆ ਕਾਣੇ ਵਾਲਿਆਂ ਦੀ। ਇੱਕ ਉਹ ਬੈਠੀ ਆ ਕਾਣੇ ਦੀ, ਆਹ ਤੇ ਖੱਟੀਆਂ ਦੀ। ਇੱਕ ਆਹ ਉੱਡਦੀ ਫਿਰਦੀ ਆ ਖੱਟੀਆਂ ਦੀ, ਇਹ ਵੀ ਕਾਣੇ ਦੀ ਉਹ ਆ। ਆਹ ਦੇ ਆਹਾ ਆਹਾ ਲੜਦੇ ਬਾਹਲੇ ਨੇ ਯਾਰ। ਲਿਓ ਬਾਈ ਪਾਈਏ ਦਾਣਾ ਪਾਣੀ। ਆਹ ਬੱਚੇ ਨਿਕਲੇ ਨੇ ਬਾਈ ਜਿਹੜੇ ਮੈਂ ਦਿਖਾਉਂਦਾ ਸੀ ਤੁਹਾਨੂੰ। ਇਹਨਾਂ ਨੇ ਆਹ ਪੱਠਾ ਬਣ ਗਿਆ ਕਬੂਤਰ, ਪਤਾ ਨਹੀਂ ਲੱਗਿਆ। ਆਪਾਂ ਉਰੇ ਆਂਡੇ ਧਰ ਲਏ, ਚੱਲ ਕੋਈ ਨਹੀਂ। ਹੁਣ ਆਹ ਕਬੂਤਰੀ ਆ ਵੀਰੇ ਉਹ, ਇਹ ਮੇਰੇ ਕੋਲ ਘਰੇ ਉੜੀ ਆ ਬਾਈ 4-4 ਵਜੇ ਤੱਕ। ਲਾਲ ਪੀਲਾ ਟੂਸਾ ਕਰਿਆ ਸੀ ਇਹਦਾ, ਬੱਚਾ ਸੀਗੀ ਜਦ ਇਹ ਬਾਈ। ਇਹ ਨਾ ਰੇਸ਼ਮ ਬਾਈ ਵਾਲਾ ਕਬੂਤਰ ਜਿਹੜਾ ਆਇਆ ਹੋਇਆ ਆਪਣੇ ਕੋਲ ਬਾਈ, ਰੇਸ਼ਮ ਫੌਜੀ ਆ ਜਿਹੜਾ ਆੜੀ ਆਪਣਾ।
ਉਹਦਾ ਇਹ ਕਬੂਤਰ ਦਾ ਪੱਠਾ ਬਰਨਾਲਿਓਂ ਆਇਆ ਸੀ ਮੁੰਡੇ ਤੋਂ, ਦੀਪੂ ਕੋਲੋਂ। ਉਹਦੇ ਕੋਲੋਂ ਉਹਨੇ ਲੈ ਕੇ ਛੱਡੇ ਨੇ ਮੁੱਲ ਬਾਈ, ਆਪਾਂ ਤਾਂ ਜਿਹਦਾ ਹੈਗਾ ਉਹਦਾ ਹੀ ਕਹਾਂਗੇ। ਇਹ ਨਾ ਕਬੂਤਰ ਗਾਹਾਂ ਯਾਰ ਕੀ ਉਹ ਮੀਆਂ ਬਰਨਾਲਾ, ਮੀਆਂ ਬਰਨਾਲੇ ਦਾ ਕਬੂਤਰ ਸੀ ਜਿਹੜਾ ਮੁੰਡੇ ਨੇ ਗਾਹਾਂ ਵੇਚੇ ਨੇ, ਉਹਦੇ ਕੋਲ ਸੀਗਾ। ਠੱਲ ਮੀਆਂ ਬਰਨਾਲੇ ਵਾਲੇ ਦੀ ਪਈ ਹੋਈ ਆ, ਆਪਾਂ ਝੂਠ ਨਹੀਂ ਕਹਿੰਦੇ। ਸ਼ਾਹ ਅੱਖਾਂ ਕਬੂਤਰ ਆ, ਉਹਦੇ ਡੱਬ ਨੇ ਪੂੰਛ ਤੇ। ਹੁਣ ਉਹ ਆਪਣੇ ਕੋਲੇ ਆ। ਇਹਦੀਆਂ ਅੱਖਾਂ ਬਹੁਤ ਸੋਹਣੀਆਂ ਨੇ ਤੇ ਹੈ ਵੀ ਗਿੱਟਰਾ ਜਿਹਾ ਦੇ ਲੈ। ਲਓ ਜੀ, ਵਾਹਿਗੁਰੂ ਸਤਨਾਮ, ਮਾਲਕਾ ਭਲਾ ਕਰੀਂ ਸਭ ਦਾ। ਲੈ ਵੀਰੇ ਇੱਧਰ ਦਾਣੇ ਰੱਖੇ, ਦਾਣੇ ਬਾਅਦ ਚ ਪਾਵਾਂਗੇ ਵੀਰੇ, ਪਹਿਲਾਂ ਰੱਖਦੇ ਆ ਮਿੱਟੀ ਡਲੀਆਂ। ਯਾਰ ਇਹ ਬਹੁਤ ਵਧੀਆ ਚੀਜ਼ ਆ ਬਾਈ, ਪਾਇਓ ਤੁਸੀਂ ਕਬੂਤਰਾਂ ਨੂੰ, ਦੱਸਣਗੇ ਤੁਹਾਡੇ ਕਬੂਤਰ 10 ਕੁ ਦਿਨਾਂ 'ਚ। ਮੈਂ ਦੇ ਲਾ, ਰੋਜ਼ ਇੰਨੀ ਪਾਉਣਾ ਮੈਂ ਤਾਂ, ਦੇਖਣ ਆਉਣਗੇ ਖਾਣ। ਲੈ ਵੀਰੇ ਦੂਜੇ ਪਾਸੇ ਵੀ ਪਾ ਦਈਏ। ਆ ਜਾਓ ਏ, ਇੱਧਰ ਪਾ ਪਹਿਲਾਂ, ਇੱਧਰ ਵੱਧ ਨੇ ਥੋੜ੍ਹੇ ਜਿਹੇ। ਲਓ ਜੀ, ਲਓ ਜੀ, ਇਹ ਮੂਹਰੇ ਤਾਂ ਪਾ ਦਿੰਦਾ ਬਾਈ, ਗੱਭੇ ਬਿੱਠਾਂ ਬਾਹਲੀਆਂ ਕਰਦੇ ਨੇ ਫਿਰ ਉਰੇ, ਚੱਲ ਮੂਹਰੇ ਮੂਹਰੇ ਖਾ ਲੈਣਗੇ ਵਧੀਆ। ਇਹ ਚੋਂ ਪੰਜ ਸੱਤ ਚਾਰ ਕੁ ਕਬੂਤਰ ਪੱਟੇ ਕੱਛਾਂ ਕੁੱਛਾਂ ਜਿਹੀਆਂ। ਇੱਕ ਤਾਂ ਆਹ ਬੈਠਾ ਸ਼ਾਹ ਅੱਖਾਂ, ਇਹ ਪੱਟਿਆ, ਇੱਕ ਆਹ ਪੱਟਿਆ ਕਾਲਾ ਚੀਨਾ ਜਾਂ ਕਾਲੀ ਜੀ ਕੋਲ ਇਹ ਵਰਗਾ ਸੀਗਾ ਜਿਹੜਾ ਪਹਿਲਾਂ। ਤਿੰਨ ਪੱਟੇ ਨੇ, ਇੱਕ ਕਾਲ ਸਿਰਾ ਚਾਰ, ਇੱਕ ਖੱਟੀਆਂ ਦਾ ਕਾਲ ਸਿਰਾ, ਇੱਕ ਉਦੋਂ ਪਹਿਲਾਂ ਪੱਟਤਾ ਇੱਕ ਦਿਨ ਚਿੱਟੀਆਂ ਦਾ। ਉੱਪਰੋਂ ਨਹੀਂ ਪੱਟੇ ਵੀਰੇ, ਇਹ ਨਾ ਥੱਲੜਲੇ ਖੰਭ ਪੱਟੇ ਨੇ ਆਪਾਂ, ਜਿਹੜੇ ਬਰੀਕ ਦੀ ਖੰਭ ਆਪਣੇ। ਮੈਂ ਕੱਲ੍ਹ ਦਿਖਾਊਂਗਾ ਤੁਹਾਨੂੰ ਕੱਲ੍ਹ ਨੂੰ ਜਾਂ ਮੁੰਡਾ ਆਊ ਕੋਲ। ਆਹ ਦੇਖ ਲਓ ਵੀਰੇ, ਲੱਗੀਆਂ ਹੋਈਆਂ ਕਬੂਤਰੀਆਂ ਖਾਣ ਸਾਰੀਆਂ। ਲੈ ਭਰਾ ਇੱਧਰ ਵੀ ਪਾਤੀਆਂ। ਇਹ ਤੀਜਾ ਖੁੱਡਾ ਤੀ ਆਪਣਾ। ਇੱਕ ਤੁਹਾਨੂੰ ਇਹ ਚ ਬੱਚਾ ਦਿਖਾਉਣਾ, ਟੀਰ ਕੱਢਿਆ ਆ ਜਿਹਦਾ ਮੂੰਹ ਪੱਕਿਆ ਹੋਇਆ ਸੀਗਾ। ਇਹ ਆਪਣੇ ਟੀਰੇ ਨਸਲ ਟੀਰੇ ਹੀ ਕੱਢਦੇ, ਇੱਕ ਕਬੂਤਰਾ ਬਚੇ। ਆਹ ਦੇ ਮੈਂ ਲਿਆਉਣਾ ਫੜ ਕੇ। ਇਹ ਵੀਰੇ ਜਿਹੜੇ ਨਸਲ ਨੂੰ ਰੱਖਣ ਵਾਲੇ ਨੇ ਉਹ ਨੇ ਸਾਰੇ, ਬਾਹਰ ਨਿਕਲ ਕੇ ਦੇਖੋ। ਵੀਰੇ ਆਹ ਦੇ ਉਰੇ ਨੇ ਦਾਣੇ ਜੇ ਬਰੀਕ ਜੇ ਇਹਦੇ। ਇਹ ਦਿਖਾ ਦੇ ਪੁੱਤ ਓਏ। ਆਹ ਦੇ, ਆਹ ਦੇ, ਆਹ ਦੇ, ਉਤਲੇ ਪਾਸੇ ਨੇ ਭਰਾ। ਆ ਗਿਆ। ਆਹ ਦੇ। ਲੈ ਵੀਰੇ ਉੱਥੇ ਸਾਫ਼ ਜਿਹਾ ਨਹੀਂ ਆਉਂਦਾ ਸੀ ਯਾਰ, ਪਤਾ ਨਹੀਂ ਕਾਹਤੇ, ਉਰੇ ਦਿਖਾਉਣਾ ਤੁਹਾਨੂੰ। ਆਹ ਦੇ। ਮਾੜਾ ਜਿਹਾ ਹਲੇ ਕੋਈ ਨਹੀਂ ਵੱਧ ਗਿਆ, ਆਪਾਂ ਫੇਰ ਦਿਖਾਵਾਂਗੇ। ਆ ਬੱਚੇ ਦੇ ਮੂੰਹ 'ਚ ਬਾਈ ਬਹੁਤ ਜ਼ਖਮ ਹੋਇਆ ਪਿਆ ਸੀ, ਉਹ ਮੁੰਡੇ ਨੇ ਦੱਸਿਆ ਇੱਕ ਜੈਂਟਾਮਾਈਸਿਨ ਦਾ ਟੀਕਾ ਤੇ ਇੱਕ ਗੋਲੀਆਂ ਦਿਖਾਉਣੀ ਯਾਰ ਕਿਹੜੀਆਂ ਦੀ, ਮੇਰੇ ਕੋਲ ਪੱਤਾ ਪਿਆ ਅੰਦਰ।
ਜਮਾਂ ਹੀ ਬਚ ਗਿਆ ਬਈ, ਮੂੰਹ ਸਾਫ਼ ਹੋ ਗਿਆ। ਤਾਂ ਇੱਕ ਮੈਂ ਮਾਰ ਲਿਆ ਸਮਾਂ ਤੇ ਉਵੇਂ ਡੱਬਾ। ਤੇ ਉਹ ਗੋਲੀ ਨਾ ਬਾਈ ਵੱਧ ਨਾ ਦਵੇ ਜਿਹੜੀ, ਨਾ ਟੀਕਾ ਵੱਧ ਨਾ ਲਾਵੇ, ਫਿਰ ਨਾ ਇਹਨਾਂ ਦੇ ਖੰਭ ਖਰਾਬ ਹੋ ਜਾਂਦੇ ਨੇ। ਇਹਦੇ ਵੀ ਹੋ ਗਏ ਤੇ ਆ ਦੇ, ਇਹ ਹੁਣ ਨਸਲ ਨੂੰ ਐ ਰਿਹਾ। ਬਈ ਆਪਾਂ ਆਏ ਤੀ ਦੇਖਣ ਆਉਣ ਰਾਤ ਦੇ 10:30 ਤੋਂ 11 ਦੇ ਟਾਈਮ ਹੋਊਗਾ ਵੀ। ਆਪਾਂ ਇਹਨਾਂ ਨੂੰ ਦਿੱਤੀ ਤੀ, ਕਿਸੇ ਨੇ ਕੱਢਿਆ ਤਾਂ ਨਹੀਂ, ਦਾਣਾ ਦੂਣਾ ਤਾਂ ਨਹੀਂ ਗਲੱਛਦੇ ਹੈਗੇ, ਜਾਂ ਦਵਾਈ 'ਚ ਡੋਜ਼ ਕਿਵੇਂ ਘੱਟ ਕਰੀਏ, ਬਿੱਠਾਂ ਬੁੱਠਾਂ ਕਿਵੇਂ ਨੇ। ਉਹਦੇ ਬੈਠੀ ਕਬੂਤਰੀ ਇੱਕ ਥੱਲੇ, ਉਹ ਉਰੋਂ ਗਈ ਆ। ਆਹ ਬਿੱਠਾਂ ਨੇ ਉਹਦੀਆਂ, ਕਾਲੀ ਚੀਨੀ ਜਿਹੜੀ ਉਹ ਬੈਠੀ ਆ ਪਰੇ ਖੂੰਜੇ 'ਚ ਲੱਗੀ, ਇੱਕ ਉਹ ਬੈਠੀ ਆ ਉੱਤੇ, ਇੱਕ ਆ ਬਚਾ ਤੀ ਨੀਲਾ, ਇਹਨੂੰ ਦੇਖਿਆ। ਤੇ ਹਲੋ ਵੀ ਕਿਵੇਂ ਆ ਸੈੱਟ ਆ। ਇਹ ਉਰੇ ਬੈਠਾ ਸੀ ਮੇਰੇ ਪੈਰਾਂ 'ਚ, ਇਹਦੀਆਂ ਬਿੱਠਾਂ ਐਨ ਠੀਕ ਸੀਗੀਆਂ। ਉੱਧਰ ਵੀ ਦੇਖੀਆਂ ਨੇ, ਕਬੂਤਰਾਂ ਕੰਨੀ ਰਹਿ ਗਈਆਂ, ਉੱਧਰ ਵੀ ਦੇਖਦੇ ਆ ਜਾ ਕੇ। ਤੇ ਲਓ ਬਈ, ਤੇ ਹਾਂ ਦੇ ਵੀਰੇ ਹੁਣ ਵਾਲੇ ਲਾਉਣੇ ਨੇ ਆਪਾਂ, ਪੱਲੜ ਪੁੱਲੜ ਜੇ ਲਾਏ ਨਹੀਂ। ਅੱਜ ਧੁੰਦ ਵੀ ਕਾਫੀ ਆ, ਲੈ ਦੇਖ ਲਓ। ਲੈ ਮੈਂ ਤੁਹਾਨੂੰ ਅੰਦਰੋਂ ਦਿਖਾਵਾਂ। ਲਓ ਭਰਾ, ਕਬੂਤਰ ਵੀ ਇੱਕ ਵੀ ਨਹੀਂ ਕੁੰਗੜਿਆ ਕੰਗੜਿਆ ਬੈਠਾ ਹੈਗਾ, ਐਨ ਬੈਠੇ ਨੇ ਫਿੱਟ ਪੂਰੇ। ਤੇ ਆ ਬੈਠੇ ਨੇ ਇੱਧਰ। ਲਓ, ਐ ਨੀ ਗਾ ਵੀ ਬਈ ਇਕੱਠੇ ਜਿਹੇ ਹੋਏ ਬੈਠੇ ਹੋਣਗੇ, ਕੋਈ ਨਹੀਂ ਇਕੱਠਾ ਹੋਇਆ। ਲੈ ਸਾਰੇ ਕਬੂਤਰ ਐਨ ਤੜ 'ਚ ਬੈਠੇ ਨੇ ਪੂਰੇ। ਦੇਖੀਏ ਤਾਂ ਕਲੱਛਿਆ ਤਾਂ ਨਹੀਂ ਕਿਸੇ ਨੇ? ਨਹੀਂ, ਬਿੱਠਾਂ ਬੁੱਠਾਂ ਵੀ ਐਨ ਠੀਕ ਨੇ। ਆਪਾਂ ਦਿੱਤੀ ਉਹ ਹਿਸਾਬ ਦੀ ਸੀਗੀ, ਬਾਹਲੀ ਜ਼ਿਆਦਾ ਨਹੀਂ ਕਰੀ। ਲਓ ਵੀਰੇ ਦੇਖ ਲਓ, ਫੇਰ ਅਗਲਾ ਕਹਿੰਦਾ ਇਹ ਕਬੂਤਰਬਾਜੀ ਤੇ ਕੀ ਹੈ, ਮਿਹਨਤ ਬਹੁਤ ਲੱਗਦੀ ਆ। ਥੱਲੇ ਦੋ ਇੱਟਾਂ 'ਚ ਕਿਵੇਂ ਖਾਲੀ ਹੋ ਗਈਆਂ, ਇਹ 'ਚ ਲਾਉਣੇ ਪੈਣੇ ਨੇ ਪੜਛੇ ਜਿਹੇ ਮੈਨੂੰ ਹੋਰ। ਉਹ ਲਿਆਵਾਂਗੇ ਆਪਾਂ ਪਲਾਸਟਿਕ ਜਿਹੇ ਦੇ ਬਾਈ ਮੰਗਾ ਕੇ ਨਾ, ਆਹ ਕੰਧ 'ਤੇ ਲਾ ਦਿੰਦੇ ਆ ਥੱਲੇ ਨੂੰ। ਇੱਕ ਇੱਧਰ ਵੀ ਵਿਹਲੀ ਪਈ ਹੈ ਇੱਟ। ਲਿਆਓ ਜੀ, ਅਰਸ਼ ਤਾਂ ਅੱਜ ਸੌਂ ਗਿਆ ਵੀਰੇ ਛੇਤੀ, ਨਹੀਂ ਉਹ ਮੇਰੇ ਗਏ ਤੋਂ ਬਾਅਦ ਚ ਸੌਂਦਾ ਹੁੰਦਾ। ਤੇ ਐਨ ਰੱਜੇ ਫਿਰਦੇ ਨੇ ਕਬੂਤਰ, ਫਿੱਟ ਨੇ ਹੁਣ ਐਨ ਆਪਣੇ ਪੂਰੇ। ਮਾਲਕ ਰੱਖੇ ਐਵੇਂ ਜਾਣ ਗਾਹਾਂ ਤੱਕ।
ਲਓ ਜੀ, ਆਹ ਕਬੂਤਰ ਆ ਬਾਈ ਉਹ ਵੱਡਾ, ਜਿਹਦਾ ਆਪਾਂ ਬੱਚਾ ਤੁਹਾਨੂੰ ਦਿਖਾਉਂਦੇ ਸੀ, ਕੀਮੀ ਹੈ ਬਰਨਾਲੇ ਵਾਲਾ। ਇਹ ਮੁੱਲ ਲਿਆ ਹੋਇਆ ਆਪਣਾ, ਉਹ ਨਹੀਂ ਲਿਆ ਬਾਈ ਦਾ ਆਪਣੇ ਦਾ, ਰੇਸ਼ਮ ਦਾ। ਇਹਦੇ ਪੈਰ 'ਚ ਠੱਲ ਉਹਦੀ ਉਹ ਆ, ਤਾਂ ਆਪਾਂ ਨੂੰ ਤਾਂ ਪਤਾ ਨਹੀਂ, ਤਾਂ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਤੀ ਉਹਦੇ ਨਾਂ ਦੀ ਠੱਲ ਆ। ਹਟ ਜੋ ਹਟ ਜੋ ਕਰਦੇ ਨੇ, ਬੰਬ ਬਣੇ ਫਿਰਦੇ ਨੇ, ਗਰਮ ਪੂਰੇ ਹੋਏ ਪਏ ਨੇ। ਖੁਰਾਕ 'ਚ ਸਮਾਨ ਇਹੋ ਜਿਹਾ ਬਾਈ, ਗਰਮੀ ਦਾ ਲਿਆਊਗਾ ਇਹਨਾਂ ਨੂੰ। ਪਰ ਐਤਕੀ ਆਪਾਂ ਗਰਮ ਪਾਣੀ ਕੋਈ ਨਹੀਂ ਪਾਇਆ ਬਾਈ, ਦਾਣਾ ਪਾਇਆ ਜਾਂ ਗਰਮ ਜਾਂ ਖੁਰਾਕ ਪਾਉਂਦੇ ਆ। ਤੇ ਚੰਗਾ ਵੀਰੇ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਤੇ ਧੰਨਵਾਦ ਆ ਵੀਰੇ ਜਿਹੜੇ ਭਰਾ ਆਪਣੇ ਚੈਨਲ ਦੀ ਸਪੋਰਟ ਕਰਦੇ ਨੇ, ਤੇ ਮਾਲਕ ਤੰਦਰੁਸਤੀ ਦੇਵੇ ਜੀ ਤੁਹਾਨੂੰ ਸਾਰਿਆਂ ਨੂੰ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਵੀਰੇ।